ਇੱਕ ਮੈਸੇਜ ਦੇਣਾ। ਇਹ ਮੈਸੇਜ ਦੇਣਾ ਕਿਸਾਨ ਭਰਾਵਾਂ ਨੂੰ, ਜਿਹੜੇ ਸਾਡੇ ਵੀਰ ਖੇਤੀ ਕਰਦੇ ਆ, ਖੇਤੀ ਨਾਲ ਜੁੜੇ ਹੋਏ ਆ, ਖੇਤੀ ਨਾਲ ਰਿਲੇਟਡ ਆ ਜਿੰਨੇ ਵੀ ਜ਼ਿਮੀਂਦਾਰ, ਉਹਨਾਂ ਨੂੰ ਇੱਕ ਅੱਜ ਇੱਕ ਹੱਥ ਬੰਨ੍ਹ ਕੇ ਬੇਨਤੀ ਕਰਨ ਲੱਗੇ ਆ। ਮੇਰੀ ਗੱਲ ਦਾ ਗੁੱਸਾ ਨਾ ਕਰਿਓ ਜਮਾਂ ਹੀ। ਇੱਕ ਕੰਮ ਦੀ ਗੱਲ ਤੁਹਾਨੂੰ ਦੱਸਣ ਲੱਗੇ ਆ, ਜੇ ਤੁਸੀਂ ਮੰਨ ਲਓਗੇ ਤਾਂ ਬਹੁਤ ਵਧੀਆ ਗੱਲ ਆ, ਨਹੀਂ ਮੰਨਣੀ ਤਾਂ ਤੁਹਾਡੀ ਮਰਜ਼ੀ। ਵੀਰੇ, ਜਿਹੜੇ ਤੁਹਾਡੇ ਟਰੈਕਟਰਾਂ ਤੇ ਪ੍ਰਵਾਸੀ ਰੱਖੇ ਆ ਨਾ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ, ਠੇਠ ਪੰਜਾਬੀ ਦੇ ਵਿੱਚ ਭਈਏ ਕਹਿ ਦਿੰਦੇ ਆ, ਜਿਹੜੇ ਆਪਣੇ ਖੇਤ ਕੰਮ ਕਰਦੇ ਆ, ਆਪਣੇ ਨਾਲ ਜੁੜੇ ਹੋਏ ਆ, ਜਿਹੜੇ ਬੰਦੇ ਕੰਮ ਕਰਦੇ ਆ, ਆਪਾਂ ਚਾਹੇ ਕੋਈ ਵੀ ਕੰਮ ਲਾ ਲਓ ਵੀ ਆਪਣੇ ਪ੍ਰਵਾਸੀਆਂ ਬਿਨਾਂ ਆਪਣਾ ਕੰਮ ਨਹੀਂ ਚੱਲ ਸਕਦਾ, ਆਪਣੇ ਖੇਤੀ ਦੇ ਵਿੱਚ ਜੁੜੇ ਹੋਏ ਆ, ਆਪਣੇ ਨਾਲ ਕੰਮ ਕਰਦੇ ਆ। ਵੀਰੇ, ਆ ਹੱਥ ਬੰਨ੍ਹ ਕੇ ਬੇਨਤੀ ਆ, ਜਿਹੜੇ ਅਨਟ੍ਰੇਨਡ ਪ੍ਰਵਾਸੀ ਹੁੰਦੇ ਆ ਨਾ, ਭਈਏ ਹੁੰਦੇ ਆ, ਉਹਨਾਂ ਨੂੰ ਟਰੈਕਟਰ ਟਰਾਲੀ ਨਾ ਫੜਾਇਆ ਕਰੋ ਯਾਰ। ਤੁਸੀਂ ਮੇਰੇ, ਹੋ ਸਕਦਾ ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਮੈਨੂੰ ਬੁਰਾ ਭਲਾ ਵੀ ਕਹੋ, ਗਾਲਾਂ ਵੀ ਕੱਢੋ ਬਈ ਬਈ ਵੀ ਤੂੰ ਕਿਹੜਾ ਖੇਤੀ ਕਰਦਾ ਵਾ, ਬਈ ਤੈਨੂੰ ਕੀ ਪਤਾ ਵੀ ਭਈਆਂ ਬਿਨਾਂ ਕੰਮ ਨਹੀਂ ਚੱਲਦਾ। ਬਾਈ ਜੀ, ਸੜਕਾਂ ਤੇ ਜਦੋਂ ਤੁਸੀਂ ਇਹਨਾਂ ਪ੍ਰਵਾਸੀਆਂ ਨੂੰ ਟਰੈਕਟਰ ਟਰਾਲੀਆਂ ਦੇ ਕੇ ਤੋਰਦੇ ਹੋ ਨਾ, ਤਾਂ ਐਕਸੀਡੈਂਟ ਹੁੰਦੇ ਆ। ਤੁਸੀਂ ਇਹਨਾਂ ਪ੍ਰਵਾਸੀਆਂ ਨੂੰ ਟਰੈਕਟਰ ਟਰਾਲੀ ਫੜਾਉਣਾ ਫੜਾਓ, ਟਰੈਕਟਰ ਖੇਤ 'ਚ ਫੜਾ ਦਿਓ, ਜਦੋਂ ਵਾਹੀ ਕਰਨੀ ਆ, ਰੋਟਾਵੇਟਰ ਚਲਾਉਣਾ ਜਾਂ ਕੋਈ ਹੋਰ, ਉੱਥੇ ਚਲਾ ਦਿਓ, ਉੱਥੇ ਇੰਨਾ ਖਤਰਾ ਨਹੀਂ ਹੁੰਦਾ ਕਿਉਂਕਿ ਖੇਤ ਖੁੱਲ੍ਹਾ ਡੁੱਲ੍ਹਾ ਹੁੰਦਾ ਵਾ। ਜਦੋਂ ਇਹ ਪ੍ਰਵਾਸੀ ਟਰੈਕਟਰ ਟਰਾਲੀਆਂ ਲੈ ਕੇ ਪਿੰਡਾਂ ਦੇ ਵਿੱਚ ਆਉਂਦੇ ਆ, ਟ੍ਰੈਫਿਕ ਦੇ ਵਿੱਚ ਆਉਂਦੇ ਆ, ਜਾਂ ਜਿੱਥੇ ਆਮ ਜਨਤਾ ਹੁੰਦੀ ਆ ਉੱਥੇ ਆਉਂਦੇ ਆ, ਉੱਥੇ ਆ ਕੇ ਐਕਸੀਡੈਂਟ ਕਰਦੇ ਆ ਬਾਈ ਜੀ ਇਹ ਬਹੁਤ, ਕਿਉਂਕਿ ਸਾਨੂੰ ਪਤਾ ਸਾਡੇ ਖੁਦ ਪਿੰਡ ਦੇ ਵਿੱਚ ਅੱਜ ਤੋਂ ਕਈ ਸਾਲ ਪਹਿਲਾਂ ਇੱਕ ਪਰਿਵਾਰ ਦਾ ਚਿਰਾਗ ਬੁਝ ਗਿਆ ਸੀ। ਬੇਸ਼ੱਕ ਉਹਨਾਂ ਦਾ ਆਪਣਾ ਹੀ ਪਰ ਮਤਲਬ ਜਿਹੜਾ ਮਜ਼ਦੂਰ ਸੀ ਪ੍ਰਵਾਸੀ, ਉਹਨਾਂ ਦੇ ਆਪਣੇ ਘਰੇ ਕੰਮ ਕਰਦਾ ਸੀ, ਪਰ ਉਹ ਪਰਿਵਾਰ ਬਾਈ ਜੀ ਉੱਜੜ ਉੱਜੜਨ ਵਾਲੀ ਗੱਲ ਹੋ ਜਾਂਦੀ ਜਦੋਂ ਘਰ ਦਾ ਇੱਕ ਬੱਚਾ ਘਰੋਂ ਚਲਿਆ ਜਾਂਦਾ। ਬਹੁਤ ਚਿਰ ਦੀ ਗੱਲ, ਪਤਾ ਸਾਰੇ ਸਾਡੇ ਪਿੰਡ ਦਿਆਂ ਨੂੰ। ਹੁਣ ਕੱਲ੍ਹ ਜਗਰਾਉਂ ਇੱਕ ਗੱਲਬਾਤ ਹੋਈ, ਮੈਨੂੰ ਪਤਾ, ਜਗਰਾਉਂ ਚੌਂਕ ਦੇ ਵਿੱਚ ਥੋੜ੍ਹਾ ਜਿਹਾ ਅੱਗੇ ਜਾ ਕੇ ਖੱਬੀ ਸਾਈਡ, ਮਤਲਬ ਇੱਕ ਟਰਾਲੀ ਵਾਲੇ ਨੇ ਸਕੂਟਰੀ ਦੇ ਵਿੱਚ ਮਾਰਿਆ। ਜਦੋਂ ਉੱਤਰ ਕੇ ਮੁੰਡੇ ਨੇ ਉਹਦੇ ਨਾਲ ਗੱਲ ਕੀਤੀ, ਉਹ ਪ੍ਰਵਾਸੀ ਸੀਗਾ, ਉਹਨੂੰ ਨਾ ਤਾਂ ਹੱਥ ਚੱਕਣ ਜੋਗੇ, ਉਹ ਕਹਿੰਦਾ ਜੀ ਮੈਂ ਤਾਂ ਖੇਤ 'ਚ ਸ਼ਹਿਰ ਆਇਆ ਕੋਈ ਚੀਜ਼, ਉਹਨੂੰ ਜਾਣੀ ਪਤਾ ਹੀ ਨਹੀਂ ਸੀ ਵੀ ਟਰੈਕਟਰ ਦੇ ਗੇਅਰ ਕਿੰਨੇ ਹੁੰਦੇ ਆ। ਮੇਰੇ ਕਹਿਣ ਦਾ ਮਤਲਬ, ਮੇਰੀ ਗੱਲ ਦਾ ਗੁੱਸਾ ਨਾ ਕਰਿਓ ਵੀਰੇ, ਜਦੋਂ ਤੁਸੀਂ ਆਪਣਾ ਟਰੈਕਟਰ ਤੇ ਟਰਾਲੀ ਲੈ ਕੇ ਪਿੰਡ ਆਉਣਾ ਜਾਂ ਵੱਡੀ ਸੜਕ ਤੇ ਜਾਣਾ, ਤਾਂ ਬਿਨਾਂ ਟ੍ਰੇਨਿੰਗ ਜਿਹੜਾ ਜਿਹੜਾ ਪ੍ਰਵਾਸੀ, ਜਿਹੜਾ ਭਈਏ ਨੂੰ ਟਰੈਕਟਰ ਚਲਾਉਣਾ ਆਉਂਦਾ, ਜਿਹੜਾ ਪੁਰਾਣਾ, ਜਿਹਨੂੰ ਪਤਾ ਹਰ ਇੱਕ ਚੀਜ਼ ਦਾ, ਉਹਨੂੰ ਟਰੈਕਟਰ ਫੜਾਇਆ ਕਰੋ। ਐਵੇਂ ਨਾ ਕਹਿ ਦਿਆ ਕਰੋ ਵੀ ਰਾਮੂ ਆ ਪਾ ਗੇਅਰ, ਜਾ ਕੇ ਘਰੇ ਜਾ ਕੇ ਪੱਠੇ ਲਾਹ ਆ ਤੇ ਆਉਂਦਾ ਹੋਇਆ ਰੋਟੀ ਲੈ ਆਈਂ। ਉਹ ਆਉਂਦਾ ਹੋਇਆ ਰਾਮੂ ਰੋਟੀ ਲਿਆਉਂਦਾ ਲਿਆਉਂਦਾ ਦਸਾਂ ਨੂੰ ਰਗੜ ਦੂਗਾ।
ਵੀਡੀਓ ਚੰਗੀ ਲੱਗੀ ਆ ਤਾਂ ਸ਼ੇਅਰ ਕਰ ਦਿਓ, ਨਹੀਂ ਚੰਗੀ ਲੱਗੀ ਨਾ ਸ਼ੇਅਰ ਕਰਿਆ ਕਰੋ। ਜੇ ਮੇਰੀ ਗੱਲ ਤੁਹਾਨੂੰ ਲੱਗਦਾ ਵੀ ਕੰਮ ਦੀ ਹੁੰਦੀ ਆ ਤਾਂ ਇਹਨੂੰ ਸ਼ੇਅਰ ਕਰ ਦਿਓ। ਖੇਤੀ ਕਰਨ ਵਾਲੇ ਸਾਡੇ ਭਰਾ, ਕਿਉਂਕਿ ਅਸੀਂ ਵੀ ਜ਼ਿਮੀਂਦਾਰ ਆ, ਖੇਤੀ ਕਰਨ ਵਾਲੇ ਵੀਰਾਂ ਨੂੰ ਬੇਨਤੀ ਆ ਹੱਥ ਬੰਨ੍ਹ ਕੇ, ਤੁਸੀਂ ਹੋ ਸਕਦਾ ਕਈ ਬੰਦਿਆਂ ਨੂੰ ਮਿਰਚਾਂ ਵੀ ਲੱਗਣਗੀਆਂ, ਗੁੱਸਾ ਵੀ ਕਰਨਗੇ, ਕਰੀ ਜਾਓ, ਪਰ ਜਦੋਂ ਵੀਰੇ ਤੁਸੀਂ ਨਾ ਮਾੜੀ ਜਿਹੀ ਗੱਲ ਕਰਕੇ ਤੁਸੀਂ ਗਲਤੀ ਨਾਲ ਕਿਸੇ ਦੀ ਜਾਨ ਲੈ ਲਓਗੇ, ਕਿਉਂਕਿ ਟਰੈਕਟਰ ਵੀ ਹੁਣ ਛੋਟੇ ਨਹੀਂ ਹੈ, ਹੁਣ ਉਹ ਪੁਰਾਣੀਆਂ ਗੱਲਾਂ ਤਾਂ ਹੈ ਨਹੀਂ ਗੀਆਂ ਵੀ ਬੰਦਾ ਟੁੱਟੇ ਦੇ ਪੱਚੀ ਗਿਆਰਾਂ ਨੂੰ ਲਈ ਫਿਰੂ ਜਾਂ ਪੁਰਾਣਾ ਮੈਸੀ ਟਰੈਕਟਰ ਲਈ ਫਿਰੂ ਵੀ ਕਿੱਚ ਕਿੱਚ ਕਰਦਾ ਫਿਰੂ। ਹੁਣ ਤਾਂ ਟਰੈਕਟਰਾਂ 'ਤੇ ਐਡੀ ਜਾਨ ਆ, ਮਾੜੀ ਜਿਹੀ ਰੇਸ ਮਾਰੋ ਉਹ ਜਾਂਦਾ ਸੱਤਰ ਦੀ ਸੱਠ ਦੀ ਸਪੀਡ ਤੇ। ਵੱਡੀਆਂ ਟਰਾਲੀਆਂ, ਵੱਡੇ ਟਰੈਕਟਰ ਆ, ਵੱਡੇ ਟਾਇਰ ਆ, ਹੁਣ ਉਹ ਗੱਲਾਂ ਹੈ ਨਹੀਂ ਗੀਆਂ। ਵੀਰ ਜੀ ਹੱਥ ਬੰਨ੍ਹ ਕੇ ਬੇਨਤੀ ਆ, ਜਦੋਂ ਪ੍ਰਵਾਸੀਆਂ ਨੂੰ ਤੁਸੀਂ ਜਿਹੜੇ ਸਾਡੇ ਆਹ ਜਿਵੇਂ ਭਈਏ ਪ੍ਰਵਾਸੀ ਆਪਾਂ ਕਹਿ ਲਈਏ ਜਾਂ ਜੋ ਵੀ, ਇਹਨਾਂ ਨੂੰ ਟਰੈਕਟਰ ਟਰਾਲੀ ਫੜਾਉਣਾ ਹੁੰਦਾ ਨਾ, ਬਿਨਾਂ ਜਿਹੜੇ ਬੰਦੇ ਨੂੰ ਟ੍ਰੇਨਿੰਗ ਹੈ, ਜਿਹੜਾ ਬੰਦਾ ਚਲਾਉਂਦਾ, ਜਿਹੜਾ ਪੁਰਾਣਾ ਜਿਹਨੂੰ ਪਤਾ ਉਹਨੂੰ ਫੜਾ ਦਿਓ, ਇਹ ਨਾ ਵੀ ਨਵੇਂ ਨੂੰ ਹੀ ਫੜਾ ਦਿਆ ਕਰੋ। ਹਾਦਸੇ ਵਾਪਰਦੇ ਆ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ। ਇਹ ਗੱਲ ਨੂੰ ਤੁਸੀਂ ਮੰਨ ਜਾਓਗੇ ਤਾਂ ਬਹੁਤ ਵਧੀਆ ਗੱਲ ਆ, ਨਹੀਂ ਕਿਸੇ ਨੂੰ ਕਿਸੇ ਦੀ ਜਾਨ ਜਾਊਗੀ, ਕਿਸੇ ਕਾਰ 'ਚ ਮਾਰੂ, ਕਿਸੇ ਟਰੱਕ 'ਚ ਮਾਰੂ, ਕਿਸੇ 'ਚ ਹੋਰ ਮਾਰੂ। ਆਪ ਟਰੈਕਟਰ ਚਲਾਇਆ ਕਰੋ ਜਦੋਂ ਪਿੰਡ ਆਉਣਾ ਜਾਂ ਕਿਤੇ ਵੀ ਆਉਣਾ, ਪੱਠੇ ਲੈ ਕੇ ਆਉਣੇ ਆ ਜਾਂ ਤੁਸੀਂ ਵੈਸੇ ਘਰ ਨੂੰ ਮੁੜਨਾ ਖੇਤੋਂ, ਇਹਨਾਂ ਨੂੰ ਨਾ ਫੜਾਇਆ ਕਰੋ ਟਰੈਕਟਰ ਟਰਾਲੀਆਂ, ਹਾਦਸੇ ਵਾਪਰਦੇ ਆ। ਬਸ ਇੰਨੀ ਕੁ ਬੇਨਤੀ ਆ ਹੱਥ ਬੰਨ੍ਹ ਕੇ, ਇਹ ਗੱਲ ਨੂੰ ਗੌਰ ਜ਼ਰੂਰ ਕਰਿਓ ਵੀਰ ਬਣ ਕੇ।